ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਦੇ ਵਿੱਚ ਡਾਇਮੰਡ ਵੈਲਫੇਅਰ ਸੋਸਾਇਟੀ ਦੇ ਵੱਲੋਂ ਪ੍ਰਾਚੀਨ ਦੁਰਗਾ ਮੰਦਿਰ ਦੇ ਵਿੱਚ ਕੀਰਤਨ ਜਾਗਰਣ ਮੰਡਲੀ ਦਾ ਸਨਮਾਨ ਸਮਾਗਮ ਕਰਵਾਇਆ ਗਿਆ। ਤਾਂ ਸਮਾਜ ਸੇਵੀ ਵੀਨੂ ਗੋਇਲ ਦਾ ਕਹਿਣਾ ਹੈ ਕਿ ਇਹ ਪ੍ਰੋਗਰਾਮ ਭੈਣ ਪਰਮਿੰਦਰ ਕੌਰ ਦੀ ਯਾਦ ਨੂੰ ਸਮਰਪਿਤ ਹੈ, ਜੋ ਕਿ ਪਿਛਲੇ 20 ਸਾਲਾਂ ਤੋਂ ਉਹਨਾਂ ਦੀ ਸੰਸਥਾ ਦੇ ਨਾਲ ਜੁੜੇ ਹੋਏ ਨੇ। ਤੇ ਭੈਣ ਪਰਮਿੰਦਰ ਕੌਰ ਸਮਾਜਿਕ ਤੇ ਧਾਰਮਿਕ ਗਤੀਵਿਧੀਆਂ ਦੇ ਵਿੱਚ ਸਰਗਰਮ ਰਹਿੰਦੇ ਸਨ। ਤੇ ਇਸ ਮੌਕੇ ਸ਼੍ਰੀ ਸ਼ਾਮ ਪ੍ਰਚਾਰ ਮੰਡਲ ਬਠਿੰਡਾ ਸਮੇਤ ਸਮੂਹ ਕੀਰਤਨ ਤੇ ਜਾਗਰਣ ਮੰਡਲੀਆਂ ਨੂੰ ਯਾਦਗਾਰੀ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ ਤੇ ਪ੍ਰੋਗਰਾਮ ਦਾ ਸੰਚਾਲਨ ਵਿਸ਼ੇਸ਼ ਸਹਿਯੋਗੀ ਪ੍ਰੇਮ ਗਰਗ ਨੇ ਕੀਤਾ ਹੈ। ਤੇ ਇਸ ਸਮਾਗਮ ਦੇ ਵਿੱਚ ਪੰਜਾਬੀ ਫਿਲਮ ਅਦਾਕਾਰਾ ਤੇ ਗਾਇਕਾ ਅਮਰ ਨੂਰੀ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਹੈ। ਡਾਇਰੈਕਟਰ ਐਮ.ਕੇ. ਮੰਨਾ ਨੇ ਹਾਜ਼ਰ ਸਾਰੇ ਪਤਵੰਤਿਆਂ ਦਾ ਧੰਨਵਾਦ ਕੀਤਾ। ਇਸ ਪ੍ਰੋਗਰਾਮ ਦੇ ਵਿੱਚ ਸ਼੍ਰੀ ਸ਼ਾਮ ਪ੍ਰਚਾਰ ਮੰਡਲ, ਇਸ ਦੇ ਨਾਲ ਹੀ ਵਿਮਲ ਸੰਕੀਰਤਨ ਮੰਡਲ, ਸੁਸ਼ੀਲ ਸ਼ਰਮਾ ਰਾਜਸਥਾਨੀ ਪਾਰਟੀ, ਸਵਰ ਸੰਗਮ ਭਜਨ ਮੰਡਲੀ, ਨੈਣਾ ਦੇਵੀ ਜਾਗਰਣ ਮੰਡਲੀ, ਗੀਤਾ ਰਾਣੀ ਕੀਰਤਨ ਮੰਡਲੀ, ਇਸ ਦੇ ਨਾਲ ਸੰਦੀਪ ਗਰਗ, ਪ੍ਰਾਚੀਨ ਦੁਰਗਾ ਮੰਦਰ ਮੰਡਲੀ, ਸ਼ਿਵ ਮੰਦਰ ਮਾਲ ਰੋਡ, ਸ਼ਾਨੂ ਸਿੰਘ, ਜਗਦੀਸ਼ ਮਲਗਾ, ਰਮਨ, ਡਾਕਟਰ ਨੀਤੂ, ਦੀਪਕ ਅਰੋੜਾ, ਮਿਊਜ਼ਿਕ ਮੈਜਿਕ ਪ੍ਰੇਮ, ਗਗਨਦੀਪ ਸਿੰਘ, ਰਾਧਾ ਮੰਡਲ, ਮਾਤਾ ਚਿੰਤਪੁਰਨੀ ਮੰਡਲ, ਜੈ ਦੁਰਗਾ ਮੰਡਲ, ਰਾਧਾ ਕ੍ਰਿਸ਼ਨਾ, ਹਰੇ ਕ੍ਰਿਸ਼ਨਾ, ਸ਼ਿਵ ਗੌਰਾ ਮੰਡਲ, ਉਮਾ ਪੰਡਤ, ਮਾਂ ਚਿੰਤਪੁਰਨੀ ਕੀ ਯਾਤਰਾ, ਸਵਰਨ ਸੰਗਮ ਭਜਨ ਮੰਡਲ, ਸ਼੍ਰੀ ਸ਼ਾਮ ਦੁਰਗਾ ਯਾਤਰਾ, ਸ਼੍ਰੀ ਸ਼ਾਮ ਪ੍ਰਚਾਰ ਮੰਡਲ, ਜੈ ਮਾਂ ਵੈਸ਼ਨਵ ਮੰਡਲ, ਜੈ ਜਗਦੰਬਾ ਮੰਡਲ, ਜੈ ਮਾਂ ਵੈਸ਼ਨਵ ਮੰਡਲ, ਨਾਗਪਾਲ ਐਂਡ ਪਾਰਟੀ, ਇਸ ਦੇ ਨਾਲ ਹੀ ਸੇਲਜ਼ ਮਾਰਕੀਟਿੰਗ ਐਸੋਸੀਏਸ਼ਨ, ਜੈ ਮਾਂ ਸਰਲਾ ਮੰਡਲ, ਪ੍ਰੇਮ ਗੈਂਗ, ਇਸ ਦੇ ਨਾਲ ਸ਼ਾਲੂ ਗੁਪਤਾ, ਆਸ਼ੀਰਵਾਦ ਪੂਜਾ ਵਾਲੀ ਮੰਡਲ, ਜੈ ਮਾਂ ਚਿੰਤਪੁਰਨੀ ਮਾਂ ਜੁਗਲ ਸਰਕਾਰ ਮੰਡਲ, ਹੀਰਾ ਬਾਲੀ, ਇਸ ਦੇ ਨਾਲ ਅਸਤਰ ਪੂਜਾ, ਜਗਰਾਮ ਮੰਡਲ, ਸਵਾਰ ਸੰਗਮ ਭਜਨ ਮੰਡਲ, ਇਸ ਦੇ ਨਾਲ ਸੁਸ਼ੀਲ ਸ਼ਰਮਾ ਐਂਡ ਪਾਰਟੀ ਤੇ ਹੋਰ ਮੰਡਲੀਆਂ ਨੂੰ ਸਨਮਾਨਿਤ ਕੀਤਾ ਗਿਆ।
ਸਮਾਜ ਸੇਵੀ ਵੀਨੂ ਗੋਇਲ ਦਾ ਤੁਹਾਨੂੰ ਸਭ ਨੂੰ ਜੈ ਸ਼੍ਰੀ ਰਾਮ, ਸਤਿ ਸ਼੍ਰੀ ਅਕਾਲ। ਡਾਇਮੰਡ ਵੈਲਫੇਅਰ ਸੋਸਾਇਟੀ ਦੁਆਰਾ ਪਿਛਲੇ 20 ਸਾਲਾਂ ਤੋਂ ਲਗਾਤਾਰ ਵੱਖ-ਵੱਖ ਪ੍ਰੋਗਰਾਮ ਮਹਿਲਾਵਾਂ ਲਈ ਵੀ ਕੀਤੇ ਜਾਂਦੇ ਆ ਔਰ ਸਾਡੇ ਨਾਲ ਪਿਛਲੇ 24 ਸਾਲਾਂ ਤੋਂ ਬਹੁਤ ਹੀ ਪੁਰਾਣੀ ਮੈਂਬਰ ਜੁੜੀ ਭੈਣ ਪਰਮਿੰਦਰ ਕੌਰ, ਜਿਹੜੀ ਕਿ ਧਾਰਮਿਕ ਗਤੀਵਿਧੀਆਂ ਔਰ ਸਮਾਜਿਕ ਗਤੀਵਿਧੀਆਂ ਦੇ ਵਿੱਚ ਬਹੁਤ ਹੀ ਸਕਰੀਆ ਸੀ ਔਰ ਮੇਰੇ ਨਾਲ ਮੋਢੇ ਨਾਲ ਮੋਢਾ ਲੈ ਕੇ ਉਹਨੇ ਕੰਮ ਕੀਤਾ। ਡਾਇਮੰਡ ਵੈਲਫੇਅਰ ਸੋਸਾਇਟੀ ਦੇ ਬੈਨਰ ਥੱਲੇ ਅਸੀਂ ਮਿਲ ਕੇ ਬੜੇ ਜਿਹੜੇ ਹੈ ਉਪਰਾਲੇ ਕੀਤੇ ਮਹਿਲਾਵਾਂ ਨੂੰ ਜੋੜਨ ਦੇ, ਉਹਨਾਂ ਨੂੰ ਸਸ਼ਕਤ ਕਰਨ ਦੇ। ਤਾਂ ਅਚਾਨਕ ਉਸ ਦੀ ਰੂਹ ਸਾਨੂੰ ਵਿਛੋੜਾ ਦੇ ਗਈ, ਉਹ ਇਸ ਦੁਨੀਆ ਚੋਂ ਸਾਨੂੰ ਇਹ ਜਿਹੜਾ ਅਲਵਿਦਾ ਕਹਿ ਗਈ। ਲੇਕਿਨ ਜਿਹੜਾ ਉਹਦਾ ਮੈਸੇਜ ਹੈ, ਜਿਹੜੀ ਉਹਦਾ ਮੁਸਕਰਾਉਂਦਾ ਚਿਹਰਾ ਹੈ, ਉਹ ਹਮੇਸ਼ਾ ਹੀ ਸਾਡੀ ਸੰਸਥਾ ਦੇ ਮੈਂਬਰਾਂ ਦੇ ਵਿੱਚ ਉਸ ਤਰ੍ਹਾਂ ਹੀ ਉਹ ਅਮਰ ਰਹੇਗੀ। ਤਾਂ ਉਸੇ ਯਾਦ ਦੇ ਵਿੱਚ ਉਸ ਨੂੰ ਸਮਰਪਿਤ ਇੱਕ ਪ੍ਰੋਗਰਾਮ ਅੱਜ ਰੱਖਿਆ ਗਿਆ, ਜਿਹਦੇ ਵਿੱਚ ਕੀਰਤਨ ਤੇ ਜਾਗਰਣ ਮੰਡਲੀਆਂ ਜੋ ਵੀ ਡਿਸਟ੍ਰਿਕਟ ਬਠਿੰਡੇ ਦੀਆਂ ਨੇ, ਅੱਜ ਉੱਥੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਪ੍ਰੇਮ ਗਰਗ ਜੀ, ਜੋ ਕਿ ਸਮਾਜ ਸੇਵਕ ਨੇ, ਉਹਨਾਂ ਦੇ ਸਹਿਯੋਗ ਦੇ ਨਾਲ, ਖਾਸ ਕਰਕੇ ਐਮ ਕੇ ਮੰਨਾ ਜੀ, ਜਿਨ੍ਹਾਂ ਨੇ ਆਯੋਜਨ ਕੀਤਾ ਪ੍ਰੋਗਰਾਮ ਦਾ, ਸਾਰਿਆਂ ਦੇ ਪ੍ਰਯਾਸ ਦੇ ਨਾਲ ਅੱਜ ਇੱਥੇ ਅਮਰ ਨੂਰੀ, ਜੋ ਕਿ ਪ੍ਰਸਿੱਧ ਗਾਇਕਾ ਵੀ ਨੇ, ਫਿਲਮ ਐਕਟਰਸ ਵੀ ਨੇ ਔਰ ਮਾਤਾ ਦੀਆਂ ਭੇਟਾਂ ਔਰ ਬਾਣੀ ਦੇ ਬਹੁਤ ਹੀ ਅੱਛੇ ਅੱਛੇ ਜਿਹੜੇ ਉਹਨਾਂ ਨੇ ਸ਼ਬਦ ਵੀ ਜਿਹੜੇ ਹੈ ਗਾਏ ਹੋਏ ਆ। ਔਰ ਖਾਸ ਕਰਕੇ ਮੈਂ ਉਹਨਾਂ ਦੀਆਂ ਭੇਟਾਂ ਜ਼ਿਆਦਾ ਸੁਣੀਆਂ, ਸਰਦੂਲ ਜੀ ਦੀਆਂ ਵੀ ਭੇਟਾਂ ਸੁਣੀਆਂ, ਤਾਂ ਬੜਾ ਅੱਛਾ ਉਹ ਵੀ ਗਾਉਂਦੇ ਸੀ। ਤਾਂ ਉਹ ਵੀ ਅੱਜ ਇੱਥੇ ਉਹਨਾਂ ਨੇ ਸ਼ਿਰਕਤ ਕੀਤੀ ਔਰ ਇਸ ਅਨਮੋਲ ਰੂਹ ਨੂੰ ਹੈ ਉਹਨਾਂ ਨੇ ਜਿਹੜੀ ਸ਼ਰਧਾਂਜਲੀ ਭੇਂਟ ਕੀਤੀ ਔਰ ਜਿੰਨੀਆਂ ਵੀ ਜਾਗਰਣ ਮੰਡਲੀਆਂ ਆਈਆਂ ਸੀ, ਕੀਰਤਨ ਮੰਡਲੀਆਂ ਆਈਆਂ ਸੀ, ਸਭ ਨੂੰ ਸਨਮਾਨਿਤ ਕੀਤਾ। ਤਾਂ ਉਹਨਾਂ ਦਾ ਸਭ ਦਾ ਬਹੁਤ ਬਹੁਤ ਧੰਨਵਾਦ ਔਰ ਜੋ ਵੀ ਇੱਥੇ ਪਹੁੰਚੇ ਉਹਨਾਂ ਦਾ ਵੀ ਧੰਨਵਾਦ।
ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਬਠਿੰਡਾ ਨਿਵਾਸੀ, ਬਠਿੰਡੇ ਦੇ ਇਲਾਕੇ ਸਾਰੇ ਜਿੰਨੇ ਵੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ। ਅੱਜ ਮੈਂ ਆਈ ਸੀਗੀ ਇੱਥੇ, ਕੁੜੀਆਂ ਦੀ ਲੋਹੜੀ ਦਾ ਪ੍ਰੋਗਰਾਮ ਸੀਗਾ ਸਕੂਲ ਦੇ ਵਿੱਚ। ਉੱਧਰੋਂ ਫਿਰ ਜਦੋਂ ਮੈਨੂੰ ਪਤਾ ਲੱਗਾ ਕਿ ਸਾਡੀ ਬਹੁਤ ਹੀ ਪਿਆਰੀ ਇੱਕ ਸ਼ਖਸੀਅਤ ਪਰਮਿੰਦਰ ਜੀ, ਜਿਹੜੇ ਕਿ ਮੀਨੂ ਗੋਇਲ ਜੀ ਦੀ ਸੰਸਥਾ ਦੇ ਨਾਲ ਜੁੜੇ ਹੋਏ ਸੀਗੇ, ਸਮਾਜ ਸੇਵਕਾ ਸੀਗੇ ਔਰ ਭਜਨ ਕੀਰਤਨ ਵੀ ਕਰਦੇ ਸੀ, ਬਹੁਤ ਪਿਆਰੀ ਰੂਹ ਸੀਗੀ। ਉਹਨਾਂ ਦਾ ਸਰੀਰਕ ਤੌਰ ਤੇ ਇਸ ਦੁਨੀਆ 'ਚੋਂ ਚਲੇ ਜਾਣਾ ਤੇ ਬਸ ਉਹਨਾਂ ਲਈ ਸ਼ਰਧਾਂਜਲੀ ਅਰਪਿਤ ਕਰਨ ਆਏ ਸੀਗੇ। ਉਹਨਾਂ ਲਈ ਦੁਆ ਕਰਦੇ ਆ, ਸੱਚੇ ਪਾਤਸ਼ਾਹ, ਮਾਂ ਆਦਿ ਸ਼ਕਤੀ ਭਵਾਨੀ ਸ਼ਿਵ ਮਹਾਰਾਜ ਉਹਨਾਂ ਦੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ।
ਜਾਗਰਣ ਮੰਡਲੀਆਂ ਨੂੰ ਸਨਮਾਨ
ਔਰ ਜਿੰਨੀਆਂ ਵੀ ਇੱਥੇ ਜਾਗਰਣ ਮੰਡਲੀਆਂ, ਭਜਨ ਕੀਰਤਨ ਮੰਡਲੀਆਂ ਆਈਆਂ ਹੋਈਆਂ ਨੇ, ਉਹਨਾਂ ਦਾ ਸਨਮਾਨ ਹੈਗਾ ਜੋ ਉਹਨਾਂ ਨੂੰ ਸਨਮਾਨ ਕਰਨ ਆਏ ਆ ਜੀ। ਤੇ ਬਸ ਸਾਰਿਆਂ ਦੇ ਦਰਸ਼ਨ ਕਰਨ ਆਈ ਹਾਂ ਮੈਂ ਔਰ ਉਸ ਵਿਛੜੀ ਹੋਈ ਰੂਹ ਵਾਸਤੇ ਦੁਆ ਕਰਨ ਵਾਸਤੇ ਆਈ ਹਾਂ, ਪ੍ਰਾਰਥਨਾ ਕਰਨ ਆਈ ਹਾਂ ਕਿ ਸੱਚੇ ਪਾਤਸ਼ਾਹ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਣ।
ਠੀਕ ਹੈ। ਸਰਦੂਲ ਸਿਕੰਦਰ ਜੀ ਅਮਰ ਹੈਗੇ ਆ, ਉਹਨਾਂ ਦੀਆਂ ਭੇਟਾਂ ਵੀ ਅਮਰ ਹੈ। ਜਿੱਥੇ ਵੀ ਕੋਈ ਜਾਗਰਨ ਜਾਂ ਚੌਂਕੀ ਸੰਕੀਰਤਨ ਹੁੰਦਾ ਹੈ, ਜਦੋਂ ਤੱਕ ਉਹਨਾਂ ਦੀ ਭੇਟ ਨਾ ਗਾਈ ਜੇ ਜਗਰਾਤਾ ਤੇ ਚੌਂਕੀ ਸੰਪੂਰਨ ਨਹੀਂ ਹੁੰਦੀ। ਉਹਨਾਂ ਦੇ ਬਾਰੇ ਕੁਛ ਸਾਨੂੰ ਦੱਸੋ।
ਉਹਨਾਂ ਬਾਰੇ ਤਾਂ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ, ਹੈ ਨਾ, ਤੁਹਾਡੀਆਂ ਰੂਹਾਂ ਦੇ ਵਿੱਚ ਵਸਦੇ ਨੇ ਉਹ, ਤੁਹਾਡੇ ਦਿਲਾਂ ਦੇ ਵਿੱਚ ਵਸਦੇ ਨੇ। ਮੈਂ ਜੇ ਆਪਣੇ ਹਿਸਾਬ ਨਾਲ ਦੱਸਾਂ ਤਾਂ ਮੈਂ ਤਾਂ ਇਹੀ ਕਹਾਂਗੀ ਕਿ ਧਰਤੀ ਦੇ ਉੱਤੇ ਮੇਰੇ ਲਈ ਮੇਰਾ ਪਰਮਾਤਮਾ ਆਇਆ ਸੀ, ਮੇਰਾ ਕ੍ਰਿਸ਼ਨ, ਮੇਰਾ ਸ਼ਿਵ, ਉਹ ਆਇਆ ਸੀਗਾ ਔਰ ਮੈਨੂੰ ਕਿਸੇ ਚੰਗੇ ਰਾਹ ਤੋਰ ਕੇ, ਕੋਈ ਚੰਗੀਆਂ ਗੱਲਾਂ ਸਿਖਾ ਕੇ ਚਲੇ ਗਏ ਨੇ। ਸਰੀਰਕ ਤੌਰ ਤੇ ਗਏ ਨੇ, ਰੂਹਾਨੀ ਤੌਰ ਤੇ ਹਮੇਸ਼ਾ ਮੇਰੇ ਨਾਲ ਨੇ। ਦੁਨੀਆ ਨੂੰ ਆਪਣੇ ਸੰਗੀਤ ਦੇ ਨਾਲ, ਆਪਣੀ ਸ਼ਹਿਦ ਤੋਂ ਵੀ ਮਿੱਠੀ ਸੁਰੀਲੀ ਆਵਾਜ਼ ਦੇ ਨਾਲ ਲੋਕਾਂ ਦੇ ਦਿਲਾਂ 'ਚ ਠੰਡ ਪਾਉਣ ਆਏ ਸੀ, ਕੰਨਾਂ ਨੂੰ ਤ੍ਰਿਪਤ ਕਰਨ ਆਏ ਸੀ ਆਪਣੇ ਸੁਰੀਲੇ ਸੰਗੀਤ ਦੇ ਨਾਲ। ਔਰ ਇਹ ਕਹਾਂਗੀ ਕਿ ਬਹੁਤ ਸਾਰੀਆਂ ਚੀਜ਼ਾਂ ਉਹਨਾਂ ਨੇ ਸੰਗੀਤ ਦੇ ਵਿੱਚ ਪਰੋਈਆਂ ਤੇ ਲੋਕਾਂ ਨੂੰ ਦਿੱਤੀਆਂ, ਨਵੇਂ ਨਵੇਂ ਐਕਸਪੀਰੀਅੰਸ ਕੀਤੇ ਮਿਊਜ਼ਿਕ ਦੇ ਵਿੱਚ, ਜਿਹੜੇ ਕਿ ਅੱਜ ਦੇ ਆਰਟਿਸਟਾਂ ਨੂੰ ਦਿੱਤੇ। ਔਰ ਇੰਡਸਟਰੀ ਦੇ ਵਿੱਚ ਬਹੁਤ ਵੱਡੀ ਦੇਣ ਆ ਸਰਦੂਲ ਸਿਕੰਦਰ ਜੀ ਦੀ।
ਸਾਰੀ ਦੁਨੀਆ ਉਹਨਾਂ ਨੂੰ ਯਾਦ ਕਰਦੀ ਆ, ਸਾਰੀ ਇੰਡਸਟਰੀ ਉਹਨਾਂ ਨੂੰ ਯਾਦ ਕਰਦੀ ਆ। ਇੱਦਾਂ ਦੇ ਜਿਹੜੇ ਲੋਕ ਹੁੰਦੇ ਨੇ, ਇੱਦਾਂ ਦੀਆਂ ਰੂਹਾਂ ਜਿਹੜੀਆਂ ਹੁੰਦੀਆਂ ਨੇ, ਉਹ ਰੱਬ ਦੀਆਂ ਬਖਸ਼ੀਆਂ ਹੋਈਆਂ ਰੂਹਾਂ ਹੁੰਦੀਆਂ ਨੇ। ਉਹ ਧਰਤੀ 'ਤੇ ਉਹਨਾਂ ਦਾ ਆਉਣਾ ਹੀ ਇਹ ਹੁੰਦਾ ਕਿ ਲੋਕਾਂ ਨੂੰ ਤ੍ਰਿਪਤ ਕਰਕੇ ਆਉਣਾ, ਕੁਛ ਦੇ ਕੇ ਜਾਣਾ ਦੁਨੀਆ ਨੂੰ, ਮੁਹੱਬਤ ਦੇ ਕੇ ਜਾਣੀ। ਉਹ ਪਿਆਰ ਨਾਲ ਭਰੇ ਹੋਏ ਸੀਗੇ। ਉਹਨਾਂ ਦੇ ਅੰਦਰ ਇੰਨੀ ਕੁ ਮੁਹੱਬਤ ਸੀਗੀ, ਜਿਹੜਾ ਵੀ ਕੋਈ ਉਹਨਾਂ ਨੂੰ ਮਿਲਦਾ ਸੀਗਾ, ਨਿਰਾਸ਼ ਨਹੀਂ ਸੀ ਜਾਂਦਾ ਅਤੇ ਸਦੀਵੀਂ ਤੱਕ ਉਹਨਾਂ ਨੂੰ ਭੁੱਲਦਾ ਵੀ ਨਹੀਂ ਸੀਗਾ। ਇੰਨੀ ਕੁ ਮੁਹੱਬਤ ਉਹ ਸਾਰਿਆਂ ਨੂੰ ਦੇ ਦਿੰਦੇ ਸੀਗੇ। ਔਰ ਇਹ ਚੀਜ਼ ਗਵਾਹ ਹੈ ਕਿ ਤੁਸੀਂ ਉਹਨਾਂ ਦਾ ਜ਼ਿਕਰ ਕੀਤਾ ਸਾਰਿਆਂ ਨੇ। ਹਰ ਥਾਂ 'ਤੇ ਜਿੱਥੇ ਵੀ ਮੈਂ ਜਾਂਦੀ ਹਾਂ, ਉਹਨਾਂ ਦਾ ਜ਼ਿਕਰ ਹੁੰਦਾ। ਹਰ ਲੋਕ, ਆਮ ਪਬਲਿਕ ਜਿਹੜੀ ਆ, ਉਹ ਵੀ ਸਾਰੇ ਪੁੱਛਦੇ ਨੇ, ਉਹਨਾਂ ਦੀ ਗੱਲ ਕਰਦੇ ਨੇ, ਉਹਨਾਂ ਦੇ ਦਿਲ ਭਰਦੇ ਨੇ ਉਹਨਾਂ ਨੂੰ ਯਾਦ ਕਰ ਕਰਕੇ। ਅਤੇ ਇਹੀ ਹੈ ਕਿ ਉਹਨਾਂ ਦੇ ਦਿਲਾਂ ਦੇ ਵਿੱਚ ਜਗ੍ਹਾ ਬਣਾਈ ਆ। ਦੁਨੀਆ 'ਚ ਨਾਮ ਬਣਾਉਣਾ ਇੱਕ ਵੱਖਰੀ ਗੱਲ ਆ, ਦਿਲਾਂ ਦੇ ਵਿੱਚ ਨਾਮ ਬਣਾਉਣਾ, ਦਿਲਾਂ ਦੇ ਵਿੱਚ ਜਗ੍ਹਾ ਬਣਾਉਣੀ ਰੂਹਾਨੀਅਤ ਤੌਰ 'ਤੇ, ਉਹ ਬਹੁਤ ਵੱਡੀ ਗੱਲ ਆ। ਸੋ ਉਹਨਾਂ ਨੇ ਰੂਹਾਂ ਦੇ ਵਿੱਚ, ਦਿਲਾਂ ਦੇ ਵਿੱਚ ਜਗ੍ਹਾ ਬਣਾਈ ਹੈ।
ਸਰਦੂਲ ਸਿਕੰਦਰ ਜੈਸੀ ਮਹਾਨ ਹਸਤੀ ਦੀ ਕੋਈ ਯਾਦਗਾਰ ਬਣਨੀ ਚਾਹੀਦੀ ਹੈ, ਇਹਨਾਂ ਦੀ ਇੱਥੇ ਯਾਦਗਾਰ ਬਣਨੀ ਚਾਹੀਦੀ ਹੈ ਪੰਜਾਬ ਦੇ ਵਿੱਚ।
ਬਿਲਕੁਲ ਬਣਨੀ ਚਾਹੀਦੀ ਆ। ਜਿਹੜੀ ਅਸੀਂ ਆਪਣੇ ਪਰਿਵਾਰ ਵੱਲੋਂ ਆ, ਉਹ ਤਾਂ ਅਸੀਂ ਜਿਵੇਂ ਉਹਨਾਂ ਦੀ ਕਬਰੇ ਮੁਬਾਰਕ ਹੈਗੀ ਆ, ਜਿੰਨਾ ਕੁ ਸਾਡੇ ਸ਼ਰੀਅਤ ਦੇ ਮੁਤਾਬਿਕ ਅਸੀਂ ਕਰ ਸਕਦੇ ਹਾਂ, ਕਿਉਂਕਿ ਕਈ ਚੀਜ਼ਾਂ ਦੀ ਬੰਦਸ਼ਾਂ ਹੁੰਦੀਆਂ ਨੇ, ਹਰ ਕਮਿਊਨਿਟੀ ਦੇ ਵਿੱਚ ਕੁਛ ਕਾਨੂੰਨ ਹੁੰਦੇ ਨੇ, ਜਿਹਦੇ ਕਰਕੇ ਅਸੀਂ ਉਹਨਾਂ ਕਾਨੂੰਨਾਂ ਦੀ ਉਲੰਘਣਾ ਨਹੀਂ ਕਰ ਸਕਦੇ ਹੁੰਦੇ। ਜਿੰਨਾ ਕੁ ਅਸੀਂ ਉਹਦੇ ਹਿਸਾਬ ਦੇ ਨਾਲ, ਕਾਨੂੰਨ ਦੇ ਹਿਸਾਬ ਦੇ ਨਾਲ, ਇਸਲਾਮ ਦੇ ਕਾਨੂੰਨ ਦੇ ਹਿਸਾਬ ਨਾਲ, ਉਹਦੇ ਹਿਸਾਬ ਨਾਲ ਉਹ ਕਬਰੇ ਮੁਬਾਰਕ ਬਣਾਈ ਆ। ਰਾਜਸਥਾਨ ਤੋਂ ਸੰਗਮਰਮਰ ਦਾ ਪੱਥਰ ਲਿਜਾ ਕੇ ਉੱਥੋਂ ਦੇ ਕਾਰੀਗਰ ਆਏ ਸੀਗੇ 2 ਸਾਲ ਪਹਿਲਾਂ, ਕਿਉਂਕਿ